ਕਰ ਕਰਕੇ ਮਹਾਰਾਜ ਦੇ ਸਿੰਘਾਂ ਨੇ ਅਤੇ ਗੁਰੂ ਸਾਹਿਬ ਨੇ ਹਜ਼ਾਰਾਂ ਨੂੰ ਮੌਤ ਦੇ ਘਾਟ ਉਤਾਰੇ। ਫਿਰ ਮਹਾਰਾਜ ਨੂੰ ਪੰਜ ਸਿੰਘਾਂ ਨੇ ਆਖਿਆ ਕਿ ਪਾਤਸ਼ਾਹ, ਹੁਣ ਅੱਗੇ ਵਾਪਸ ਨਹੀਂ ਜਾਣਾ, ਹੁਣ ਤੇ ਇੱਧਰ ਨੂੰ ਵਧਦੇ ਜਾ ਰਹੇ ਆ। ਮਹਾਰਾਜ ਕਹਿੰਦੇ, ਸਿੰਘੋ ਚਲੋ, ਹੁਣ ਇਹ ਤੇ ਵਾਪਸ ਦੌੜ ਗਏ। ਲਲਕਾਰਿਆ ਵੀ ਮਹਾਰਾਜ ਨੇ, ਕਹਿੰਦੇ ਜੇ ਹਿੰਮਤ ਹੈ ਤਾਂ ਹੁਣ ਅੱਗੇ ਵਧੋ। ਜਦੋਂ ਫੌਜ ਪਿਛਾਂਹ ਹਟ ਗਈ ਸਭ ਮੌਕਾ ਵੇਖ ਕੇ, ਆਪਾਂ ਬਾਰਡਰਾਂ ਤੇ ਦੇਖਦੇ ਆ ਨਾ ਵੀ ਚੀਨ ਪਿੱਛੇ ਹਟ ਗਿਆ ਜਾਂ ਪਾਕਿਸਤਾਨ ਪਿੱਛੇ ਹਟ ਗਿਆ। ਜਦੋਂ ਜਦੋਂ ਖਤਰਾ ਜਾਪਦਾ, ਉਹ ਪਿੱਛੇ ਹਟਦੇ ਜਾਂਦੇ ਨੇ। ਉਹਨਾਂ ਨੂੰ ਖਤਰਾ ਮਹਿਸੂਸ ਹੋਇਆ ਵੀ ਹੁਣ ਮਹਾਰਾਜ ਜੀ ਹੱਲੇ ਤੇ ਹੱਲਾ ਕਰ ਰਹੇ ਨੇ, ਵਾਰ ਤੇ ਵਾਰ ਕਰ ਰਹੇ ਨੇ, ਮਰਨ ਤੋਂ ਡਰਦੇ ਨਹੀਂ। ਭਾਈ ਆਲਮ ਸਿੰਘ ਨੱਚਣਾ ਨੱਚ ਨੱਚ ਕੇ ਤਲਵਾਰ ਵਾਹੁੰਦੇ ਨੇ, ਚਾਅ ਦੇ ਨਾਲ ਵੱਢ ਰਹੇ ਨੇ ਖੁਸ਼ ਹੋ ਹੋ ਕੇ। ਤੇ ਉਹ ਵੇਖਦੇ ਨੇ ਵੀ ਤੇ ਜੰਗ ਵਿੱਚ ਵੀ ਨੱਚਦੇ ਨੇ, ਹੱਸਦੇ ਨੇ, ਖੇਡਦੇ ਨੇ, ਡਰਦੇ ਹੀ ਨਹੀਂ, ਬੇਪਰਵਾਹ ਨੇ। ਨੱਚਣਾ ਨਾਮ ਤਾਂ ਹੀ ਰੱਖਿਆ ਸੀ ਮਹਾਰਾਜ ਨੇ, ਆਲਮ ਸਿੰਘ ਨੱਚਣਾ। ਉਹਦੀ ਸੁਪਤਨੀ ਵੀ ਅਨੰਦਪੁਰ ਸਾਹਿਬ ਦੇ ਵਿੱਚ ਸ਼ਹੀਦ ਹੋਈ ਸੀ, ਬੀਬੀ ਭੀਖਾ ਜੀ। ਤੇ ਸਾਧ ਸੰਗਤ ਜੀ, ਉਸ ਸਮੇਂ ਫਿਰ ਮਹਾਰਾਜ ਖੇਡ ਵਰਤਾਉਂਦੇ, ਹਜ਼ਾਰਾਂ ਨੂੰ ਮਾਰਦੇ ਹੋਏ ਫਿਰ ਆਪਣੀ ਮੰਜ਼ਿਲ ਵੱਲ ਵਧੇ, ਵਾਪਸ ਰੋਪੜ ਵੱਲ ਨੂੰ। ਸਰਸਾ ਨਦੀ ਪਾਰ ਕੀਤੀ। ਬੇਅੰਤ ਖਜ਼ਾਨਾ ਮਹਾਰਾਜ ਜੀ ਦਾ, ਕਿੰਨੇ ਹੀ ਗ੍ਰੰਥ, ਭਵ ਸਾਗਰ ਗ੍ਰੰਥ, ਹੋਰ ਖਜ਼ਾਨੇ, ਕਈ ਕਰੋੜ ਰੁਪਈਆ ਸਰਸਾ ਨਦੀ ਦੀ ਭੇਟ ਚੜ੍ਹ ਗਿਆ। ਮਹਾਰਾਜ ਕਹਿੰਦੇ ਇਹ
ਕੱਪੜੇ ਪਾਏ।
ਸਾਰਾ ਖਜ਼ਾਨਾ ਕਹਿੰਦੇ ਬਿਖ ਸੀ, ਜ਼ਹਿਰ ਸੀ, ਇਹਦੀ ਸਾਨੂੰ ਲੋੜ ਨਹੀਂ ਸੀ, ਖੇਡ ਏਦਾਂ ਹੀ ਵਰਤਣੀ ਸੀ।
ਜਿੱਦਾਂ ਕਿ ਇੱਕ ਚਿੱਟੀ।
ਸਾਧ ਸੰਗਤ ਜੀ, ਸਿੰਘ ਰੁੜ੍ਹ ਗਏ, ਘੋੜੇ ਰੁੜ੍ਹ ਗਏ, ਖਜ਼ਾਨਾ ਰੁੜ੍ਹਿਆ। ਕੁਝ ਸਿੰਘ ਗਿਣਤੀ ਦੇ ਪਾਰ ਹੋ ਗਏ, ਕੁਝ ਜੰਗ ਦੇ ਵਿੱਚ ਸ਼ਹੀਦ ਹੋ ਜਾਂਦੇ ਆ। ਰੋਪੜ ਤੱਕ ਪਹੁੰਚਦੇ ਆ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਨਾਲ ਗਿਣਤੀ ਦੇ ਸਿੰਘ ਰਹਿ ਜਾਂਦੇ ਆ। ਫਿਰ ਰੋਪੜ ਦੇ ਲਾਗੇ ਸਾਧ ਸੰਗਤ ਜੀ ਮਲਕਪੁਰ ਰੰਗੜਾ ਪਿੰਡ ਦਾ ਇਤਿਹਾਸ ਹੈ, ਜਿੱਥੇ ਭਾਈ ਬਚਿੱਤਰ ਸਿੰਘ ਦਾ ਮੁਕਾਬਲਾ ਹੁੰਦਾ ਹੈ ਰੰਗੜਾਂ ਦੇ ਨਾਲ, ਕਿਉਂਕਿ ਉਹ ਲੁਟੇਰੇ ਸਨ, ਲੁੱਟਣ ਵਾਲੀ ਨੀਤ ਨਾਲ ਆਏ ਸਨ, ਪਰ ਮਹਾਰਾਜ ਦੇ ਸੂਰਬੀਰ ਸਿੰਘ ਜਥੇ ਨਾਲ ਸਨ। ਭਾਈ ਬਚਿੱਤਰ ਸਿੰਘ ਦੇ ਨਾਲ ਕੁਝ ਸਿੰਘ ਸਨ, ਉਹਨਾਂ ਨੇ ਮੁਕਾਬਲਾ ਕਰਕੇ ਉਹਨਾਂ ਨੂੰ ਮਾਰ ਮੁਕਾਇਆ, ਮੌਤ ਦੇ ਘਾਟ ਉਤਾਰਿਆ। ਬਾਬਾ ਬਚਿੱਤਰ ਸਿੰਘ ਜੀ ਆਪ ਖੱਟੜ ਹੋ ਗਏ। ਉਹਨਾਂ ਨੂੰ ਫਿਰ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ ਘੋੜੇ ਤੇ ਲੈ ਕੇ ਗਏ ਸਨ ਕੋਟਲੇ ਨਗਰ ਦੇ ਵਿੱਚ ਨਿਹੰਗ ਖਾਂ ਦੇ ਘਰ, ਉੱਥੇ ਪਰਵਰਿਸ਼ ਹੋਈ ਸੀ। ਉਧਰ ਸਾਧ ਸੰਗਤ ਜੀ, ਸੱਚੇ ਪਾਤਸ਼ਾਹ ਜੀ ਆਪ ਕੋਟਲੇ ਨਿਹੰਗ ਤੋਂ ਚਮਕੌਰ ਦੀ ਗੜ੍ਹੀ ਵੱਲ ਵਧੇ। ਸੱਤ ਪੋਹ ਦੀ ਰਾਤ ਕੋਟਲੇ ਨਿਹੰਗ ਤੋਂ ਹੁੰਦਿਆਂ ਹੋਇਆਂ ਸਾਧ ਸੰਗਤ ਜੀ, ਸੱਤ ਪੋਹ ਨੂੰ ਹੀ ਰਾਤ ਨੂੰ ਮਹਾਰਾਜ ਬੂਰ ਮਾਜਰੇ ਨਗਰ ਤੋਂ ਹੁੰਦਿਆਂ ਹੋਇਆਂ, ਬੂਰ ਮਾਜਰੇ ਰੁਕਦੇ ਨੇ ਕੁਝ ਸਮਾਂ ਚਮਕੌਰ ਸਾਹਿਬ ਤੋਂ 10 ਕਿਲੋਮੀਟਰ ਪਹਿਲਾਂ। ਉੱਥੇ ਮਹਾਰਾਜ ਨੂੰ ਇੱਕ ਘੋੜਸਵਾਰ ਮਿਲਦਾ ਹੈ, ਉਹ ਜਿਹੜਾ ਕਿ ਮੁਗਲਾਂ ਦਾ ਸੂਹੀਆ ਹੁੰਦਾ, ਉਹ ਸਾਰਾ ਬਿਰਤਾਂਤ ਦੱਸਦਾ ਮਹਾਰਾਜ ਨੂੰ। ਗੁਰੂ ਸਾਹਿਬ ਦੇ ਅੱਗੇ ਪਹਿਲਾਂ ਸੀਸ ਝੁਕਾਉਂਦਾ ਹੈ ਔਰ ਮਹਾਰਾਜ ਨੂੰ ਆਖਦਾ ਕਿ ਸੱਚੇ ਪਾਤਸ਼ਾਹ, ਮੈਂ ਮੁਗਲਾਂ ਦਾ ਸੂਹੀਆ ਹਾਂ, ਮੈਂ ਖਬਰ ਪਹੁੰਚਾਉਣ ਚੱਲਿਆ। ਮਹਾਰਾਜ ਸੱਚੇ ਪਾਤਸ਼ਾਹ ਜੀ, ਵੀ ਮੈਂ ਤੁਹਾਡੇ ਕੋਲ ਇਸ ਕਰਕੇ ਦੱਸਣ ਲੱਗਾ ਕਿਉਂਕਿ ਸੱਚੇ ਪਾਤਸ਼ਾਹ ਜੀ, ਤੁਸੀਂ ਸੱਚੇ ਸੁੱਚੇ ਹੋ, ਤੁਸੀਂ ਬਿਲਕੁਲ ਅਟਲ ਸੱਚਾਈ ਤੇ ਖੜੇ ਹੋ। ਮੈਂ ਜਾਣਦਾ ਹਾਂ, ਪਰ ਮੇਰੀ ਡਿਊਟੀ ਹੈ ਮਹਾਰਾਜ, ਮੈਂ ਨੌਕਰੀ ਕਰਦਾ, ਮੈਂ ਨੌਕਰੀ ਦਾ ਫਰਜ਼ ਅਦਾ ਕਰ ਰਿਹਾ। ਜਦੋਂ ਸਾਧ ਸੰਗਤ ਜੀ ਮੌਜੂਦਾ ਸਮੇਂ ਵਿੱਚ ਦਰਬਾਰ ਸਾਹਿਬ ਅਟੈਕ ਹੋਏ, ਕਿੰਨੇ ਹੀ ਫੌਜੀ ਵੀਰ ਛੱਡ ਕੇ ਆ ਗਏ ਸਨ, ਕਿਉਂਕਿ ਉਹਨਾਂ ਨੂੰ ਪਤਾ ਸੀ ਵੀ ਸਾਡੇ ਗੁਰੂ ਦੀ ਪੱਤ ਰੋਲੀ ਜਾ ਰਹੀ ਹੈ। ਜਵਾਬ ਦੇ ਗਏ ਸਨ ਧਰਮੀ ਫੌਜੀ ਜਿਹੜੇ, ਜਿਨ੍ਹਾਂ ਨੂੰ ਆਖਿਆ ਜਾਂਦਾ ਹੈ। ਉਹ ਕਹਿੰਦੇ, ਅਸੀਂ ਸਰਕਾਰ ਦੀ ਨੌਕਰੀ ਕਰਨੀ ਨਹੀਂ, ਕਿਉਂ ਕਰੀਏ ਇਹਨਾਂ ਦੀ ਨੌਕਰੀ ਅਸੀਂ? ਸਾਡੇ ਗੁਰੂ ਦੀ ਪੱਤ ਰੋਲੇ, ਅਸੀਂ ਨੌਕਰੀ ਇਹਨਾਂ ਦੀ ਕਰੀਏ, ਅਸੀਂ ਨਹੀਂ ਨੌਕਰੀ ਕਰਨੀ। ਜਿਨ੍ਹਾਂ ਦੇ ਮਨ 'ਚ ਭਾਵਨਾ ਹੁੰਦੀ ਹੈ, ਉਹ ਨਹੀਂ ਸਾਧ ਸੰਗਤ ਜੀ, ਉਹ ਬੇਪਰਵਾਹ ਰਹਿੰਦੇ ਨੇ। ਇਸੇ ਤਰ੍ਹਾਂ ਉਹ ਸੂਹੀਆ ਭਾਵੇਂ ਮੁਗਲਾਂ ਦਾ ਸੀ, ਨੌਕਰੀ ਸਰਕਾਰੇ ਦਰਬਾਰੇ ਕਰਦਾ ਸੀ, ਪਰ ਗੁਰੂ ਸਾਹਿਬ ਤੇ ਸ਼ਰਧਾ ਬਣ ਗਈ। ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਕਹਿੰਦਾ, ਪਾਤਸ਼ਾਹ ਵੀ ਮੈਂ ਮਜਬੂਰ ਹਾਂ, ਮੈਂ ਤੇ ਖਬਰ ਪਹੁੰਚਾਉਣੀ ਹੈ। ਸੱਚੇ ਪਾਤਸ਼ਾਹ ਜੀ, ਮੈਂ ਦੱਸਣ ਜਾ ਰਿਹਾ ਪਹਾੜੀ ਰਾਜਿਆਂ ਨੂੰ ਵੀ ਦਿੱਲੀ ਤੋਂ 10 ਲੱਖ ਫੌਜ ਆ ਰਹੀ ਹੈ, ਤੁਸੀਂ ਹੁਣ ਡਰਿਓ ਨਾ। ਫੌਜ ਤੇ ਸਾਧ ਸੰਗਤ ਜੀ, ਜਿਹੜੀ ਪਹਾੜੀ ਰਾਜਿਆਂ ਦੀ ਫੌਜਾਂ ਸੀ, ਉਹ ਤਾਂ ਡਰ ਗਈਆਂ ਸੀ। ਹੱਲਿਆਂ ਦੇ ਨਾਲ ਇੱਕ ਵਾਰੀ ਡੋਲ ਗਏ ਸਨ, ਤਖਤ ਹਿਲਾ ਦਿੱਤੇ ਸੀ ਮਹਾਰਾਜ ਨੇ, ਉਹ ਤੇ ਵਾਪਸ ਲੌਟ ਗਏ ਸੀ। ਫਿਰ ਜਦੋਂ ਸੂਹੀਏ ਨੇ ਖਬਰ ਦਿੱਤੀ ਨਾ, ਫੇਰ ਅੱਗੇ ਵੱਧ ਕੇ ਆਏ। ਪਹਿਲਾਂ ਤੇ ਸਰਸਾ ਤੋਂ ਹੀ ਮੋੜਤੇ ਸੀ ਮਹਾਰਾਜ ਨੇ। ਫਿਰ ਮਹਾਰਾਜ ਸੱਚੇ ਪਾਤਸ਼ਾਹ ਜੀ, ਸਾਧ ਸੰਗਤ ਜੀ, ਉਹ ਬੂਰ ਮਾਜਰੇ ਇਹ ਵਰਤਾਂਤ ਸਿਰਜਿਆ ਜਾਂਦਾ, ਘੋੜੇ ਵਾਲੇ ਨੂੰ ਕਿਹਾ ਮਹਾਰਾਜ ਨੇ ਥਾਪੜਾ ਦੇ ਕੇ, ਕਹਿੰਦੇ, ਪੁੱਤਰਾ ਜਾ ਤੂੰ, ਤੈਨੂੰ ਸਾਡੀਆਂ ਖੁਸ਼ੀਆਂ ਨੇ, ਤੂੰ ਆਪਣਾ ਕਰਮ ਕਰ, ਜਿਹੜਾ ਤੂੰ ਸੁਨੇਹਾ ਲੈ ਕੇ ਚੱਲਿਆ, ਜਾ ਕੇ ਸੁਨੇਹਾ ਦੇ, ਅਸੀਂ ਅਗਾਂਹ ਵੱਧਦੇ ਹਾਂ। ਮਹਾਰਾਜ ਸੱਚੇ ਪਾਤਸ਼ਾਹ ਜੀ ਸ੍ਰੀ ਚਮਕੌਰ ਸਾਹਿਬ ਦੀ ਧਰਤ ਤੇ 7 ਪੋਹ ਦੀ ਰਾਤ ਨੂੰ ਪੁੱਜਦੇ ਨੇ। 8 ਪੋਹ ਨੂੰ ਸ੍ਰੀ ਚਮਕੌਰ ਸਾਹਿਬ ਜੰਗ ਹੁੰਦਾ ਹੈ, ਜਿਹਦੇ ਵਿੱਚ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਨਾਲ ਜਿਹੜੇ 40 ਸਿੰਘ ਸਨ, ਉਹਨਾਂ ਦੇ ਵਿੱਚੋਂ ਕੁਝ ਸਿੰਘਾਂ ਦੀ